Hi guys, good morning, welcome back to the channel. Guys, ਗਿਆਰਾਂ ਵੱਜ ਕੇ ਵੀਹ ਮਿੰਟ ਹੋਣ ਲੱਗੇ ਆ ਤੇ ਹਨਾ ਅੱਜ ਅਸੀਂ ਥੋੜੇ ਲੇਟ ਹੋ ਗਏ, ਪਤਾ ਨਹੀਂ ਕਿਉਂ। ਮੰਮਾ ਕਿਉਂ?
ਕਿਉਂਕਿ ਗਾਇਸ, ਹੈਲੋ ਗਾਇਸ, ਕਿਉਂਕਿ ਗਾਇਸ ਮੇਰੀ ਰਾਤੇ ਦੀ ਸਿਹਤ ਖਰਾਬ ਹੋਈ ਹੈ, ਪਤਾ ਨਹੀਂ ਹਵਾ ਲੱਗ ਗਈ, ਪਤਾ ਨਹੀਂ ਕੀ ਹੋਇਆ।
ਹੂੰ
ਲੋਹੜੀ ਜ਼ਿਆਦਾ ਖਾ ਲਈ ਹੈ।
ਇਸ ਕਰਕੇ ਲੋਹੜੀ 'ਚ ਕੀ ਖਾਧਾ, ਉੱਥੇ ਰੋਟੀ ਖਾਧੀ ਆ, ਪਰ ਸਿਹਤ ਖਰਾਬ ਹੋ ਗਈ।
ਹੂੰ
ਇਸ ਕਰਕੇ ਅੱਜ ਮੈਂ ਪਹਿਲਾਂ ਪੌਣੇ ਛੇ ਉੱਠੀ ਸੀਗੀ, ਫਿਰ ਮੈਂ ਕਿਹਾ ਦਵਾਈ ਖਾ ਕੇ ਮੈਂ ਫੇਰ ਪੈ ਗਈ, ਫਿਰ ਮੈਨੂੰ ਨੀਂਦ ਆ ਗਈ, ਇਸ ਕਰਕੇ ਮੈਂ ਲੇਟ ਹੋ ਗਈ ਅੱਜ।
ਹੂੰ ਗਾਇਸ, ਮੇਰੇ ਨਾਲ ਵੀ ਸੇਮ ਏਦਾਂ ਹੋਇਆ। ਪਹਿਲਾਂ ਤਾਂ ਚਾਰ ਵਜੇ ਤੱਕ ਮੈਨੂੰ ਨੀਂਦ ਨਹੀਂ ਆਈ, ਜਦੋਂ ਮੈਨੂੰ ਨੀਂਦ ਆਈ ਉਦੋਂ ਮੇਰਾ ਢਿੱਡ ਦੁਖਣ ਲੱਗ ਪਿਆ। ਫਿਰ ਨਾ ਮਤਲਬ ਨੀਂਦ ਆਈ ਹੀ ਨਹੀਂ ਤੇ ਫਿਰ ਅੱਜ ਅਸੀਂ ਲੇਟ ਹੋ ਗਏ ਤੇ ਪਾਪਾ ਕੰਮ ਕਰਨ ਲੱਗੇ ਆਪਣਾ ਇੱਧਰ ਤੇ ਪਾਪਾ ਨੇ ਨਾ ਉਹ ਸਹੀ ਕਰਵਾ ਲਿਆ, ਸਿੰਕ ਸਹੀ ਕਰਵਾ ਲਿਆ ਸਾਡੇ ਉੱਪਰ ਵਾਲਾ। ਅਹ ਪਾਪਾ ਨੂੰ ਆਪਣੇ ਹਥਿਆਰ ਸੱਟ ਕੇ ਅਹ ਆਪਣੇ ਹਥਿਆਰ ਦੂਸਰੇ ਦੇ ਹੱਥ 'ਚ ਦੇਣੇ ਪਏ ਕਿਉਂਕਿ ਉਹ ਕੰਮ ਪਾਪਾ ਦੇ ਵੱਸ ਦਾ ਨਹੀਂ ਸੀ।
ਗਾਇਸ, ਕਿਉਂਕਿ ਸਵੇਰੇ ਸਵੇਰੇ ਪਲੰਬਰ ਲਿਆਉਣਾ ਪਿਆ, ਪਾਣੀ ਲੀਕ ਇੰਨਾ ਲੀਕ ਹੁੰਦਾ ਕਿ ਦੂਸਰਾ ਥੋੜੀ ਦੇਰ ਬਾਅਦ ਸਫਾਈ ਕਰਨੀ ਪੈਂਦੀ ਉੱਥੋਂ।
ਹੂੰ ਸਾਡੇ ਤਾਂ ਪੋਚਾ ਮਾਰ ਮਾਰ ਕੇ ਹੱਥ ਹੀ ਕੱਸ ਗਏ, ਖਾਸ ਕਰਕੇ ਪਾਪਾ। ਪਾਪਾ ਨੇ ਇੱਕ ਦਿਨ ਚਾਰ ਪੰਜ ਵਾਰ ਪੋਚਾ ਮਾਰਿਆ ਹੈ ਨਾ ਪਾਪਾ? ਆਪਣੀ ਦਰਦ ਮੇ ਕਹਾਣੀ ਸੁਣਾਓ।
ਹੋਰ ਵੀ ਯਾਰ, ਮਿੰਟ ਬਾਅਦ ਪੋਚਾ ਮਾਰ ਕੇ।
ਹਾਂ, ਤੇ ਹੁਣ ਮਤਲਬ ਉਹ ਵਾਲੀ ਉਹ ਵਾਲੀ ਦਿੱਕਤ ਨਹੀਂ ਹੋਊਗੀ ਤੇ ਵਧੀਆ ਗੱਲ ਹੋ ਗਈ ਕਿ ਸਿੰਕ ਸਹੀ ਕਰ ਦਿੱਤਾ ਅੰਕਲ।
ਉਹਦੇ ਪਿਆ ਉੱਪਰ, ਉਹ ਚੱਕ ਲਵਾ ਦੇ।
ਆਹ ਇਹ ਥੋੜੀ ਲੱਗਣੀ,
ਹਾਂ, ਇਹੋ ਹੀ ਆ।
ਨਹੀਂ ਗਾਇਸ, ਪਾਪਾ ਪਾਈਪਿੰਗਾਂ ਵਗੈਰਾ ਮਿਲਾਉਂਦੇ ਪਏ ਇਸ ਜੈਂਪਰ ਨੂੰ ਲਗਾਉਣ ਲਈ।
ਇਹ ਥੋੜੀ ਟੰਗਿਆ ਆ। ਇਹਨੂੰ ਲੱਗ ਜੂ ਭਾਵੇਂ ਆ ਇਹਦਾ ਪਿਆ ਆ।
ਗਾਇਸ, ਹੁਣ ਹੋ ਚੁੱਕੀ ਰਾਤ ਤੇ ਤੁਸੀਂ ਕਹਿਣਾ ਸਿੱਧਾ ਰਾਤ ਹੋ ਗਈ ਆ, ਕਿਉਂਕਿ ਸਵੇਰ ਦਾ vlog ਨਹੀਂ ਬਣਾਇਆ ਕਿਉਂਕਿ ਮੰਮਾ ਤਬੀਅਤ ਖਰਾਬ ਨਹੀਂ ਸੀ, ਮੰਮਾ ਦਾ ਪੇਟ ਦਰਦ ਹੋਈ ਜਾਂਦਾ ਪਿਆ।
ਗਾਇਸ, ਅੱਜ ਮੇਰੀ ਤਬੀਅਤ ਬਹੁਤ ਖਰਾਬ ਹੈ, ਇਸ ਕਰਕੇ ਮੈਂ ਉੱਠੀ ਹੋਣਾ, ਸਾਰਾ ਦਿਨ ਪਈ ਰਹੀ।
ਹੂੰ ਤੇ ਮਤਲਬ ਅਸੀਂ ਵੀ ਨਹੀਂ vlog ਬਣਾਇਆ ਤੇ ਮੋਨਾ ਉੱਧਰ ਬੈਠੀ ਆ ਪਿੱਛੇ ਮੰਮਾ ਦੇ ਤੇ ਪਾਪਾ ਬਾਜ਼ਾਰ ਗਏ ਆ, ਧੂਪ ਬੱਤੀ ਕਰਨ ਨਾ ਅੱਜ ਪ੍ਰਸ਼ਾਦ ਲੈਣ ਗਏ ਆ।
ਹੂੰ
ਤੇ ਮੈਂ ਵੀ ਨਹੀਂ ਬਣਾਇਆ ਕਿਉਂਕਿ ਮੇਰਾ ਵੀ ਢਿੱਡ ਦੁਖਦਾ ਸੀਗਾ, ਸੇਮ ਪ੍ਰੋਬਲਮ। ਤੇ ਹੁਣ ਅਸੀਂ ਆਪਣਾ vlog ਦੇਖਣ ਲੱਗੇ ਸੀ, ਸਾਨੂੰ ਯਾਦ ਆਇਆ ਅਸੀਂ ਤਾਂ vlog ਵੀ ਨਹੀਂ ਬਣਾਇਆ, ਤੇ ਇਸ ਲਈ ਅਸੀਂ ਕਿ ਥੋੜ੍ਹਾ vlog ਵਗੈਰਾ ਬਣਾ ਲਈਏ। ਤੇ
ਗਾਇਸ, ਜਦੋਂ ਹਨਾ ਤਬੀਅਤ ਠੀਕ ਨਹੀਂ ਹੁੰਦੀ, ਉਦੋਂ ਕਿਸੇ ਚੀਜ਼ ਨੂੰ ਮਨ ਨਹੀਂ ਕਰਦਾ, ਭਾਵੇਂ ਆਪਣਾ ਕੰਮ ਵੀ ਹੋਵੇ ਤਾਂ ਵੀ।
ਹੂੰ
ਹੁਣ vlog ਇੱਕ ਹਿਸਾਬ ਦਾ ਡੇਲੀ ਅਸੀਂ ਪਾਈਦਾ, ਇਸ ਕਰਕੇ ਸਾਨੂੰ ਰੋਜ਼ ਬਣਾਉਣਾ ਪੈਂਦਾ, ਪਰ ਅੱਜ ਸਾਡੀ ਤਬੀਅਤ ਠੀਕ ਨਹੀਂ ਸੀ ਕਿਸੇ ਦੀ ਵੀ, ਇਸ ਕਰਕੇ ਸਾਡਾ ਤਾਂ vlog ਹੀ ਨਹੀਂ ਬਣਿਆ।
ਹੂੰ ਤੇ ਮਤਲਬ ਕੁਛ ਖਾਸ ਹੋਇਆ ਵੀ ਨਹੀਂ ਜਿਹੜਾ ਅਸੀਂ ਮਤਲਬ ਬਣਾ ਸਕੀਏ ਉਸ ਚੀਜ਼ ਦੀ ਵੀਡੀਓ, ਤੇ ਇਸ ਲਈ ਕੁਛ ਬਣਾ ਨਹੀਂ ਪਾਏ ਅਸੀਂ। ਤੇ ਇਸ ਲਈ ਹੁਣ ਥੋੜ੍ਹਾ ਬਹੁਤਾ ਸੀ ਕਿ ਥੋੜ੍ਹੀ ਅਪਡੇਟ ਦੇ ਦਈਏ ਵੀ ਇੱਦਾਂ ਹੋਇਆ। ਤੇ ਹੁਣ ਅਸੀਂ vlog ਬਣਾਉਂਦੇ ਪਏ ਮਾੜਾ ਮੋਟਾ ਜਿੱਦਾਂ ਦਾ
ਗਾਇਸ ਮਨੀਸ਼ਾ ਗਾਇਸ ਮਨੀਸ਼ਾ ਦਾ ਤਾਂ ਬਾਹਲਾ ਹੀ ਜ਼ਿਆਦਾ ਪੇਟ ਦ- ਦਰਦ ਹੁੰਦਾ ਪਿਆ ਸੀ, ਮਤਲਬ ਕਿ ਐਕਸਟ੍ਰੀਮ ਲੈਵਲ
ਹਮ
ਐਕਸਟਰੀਮ ਲੈਵਲ ਦਾ।
ਦਾ। ਪਰ ਮੈਂ ਇਹਨੂੰ ਕਿਹਾ ਸੀ ਦਵਾਈ ਖਾ ਲੈ, ਕਹਿੰਦੀ ਮੈਂ ਨਹੀਂ ਖਾਣੀ ਕਿਉਂਕਿ ਫਿਰ ਨਾ ਮਤਲਬ ਦ- ਦਵਾਈਆਂ ਖਾਣਾ ਵੀ ਨਹੀਂ ਵਧੀਆ ਹੁੰਦਾ ਸਿਹਤ ਲਈ ਜ਼ਿਆਦਾ। ਤੇ ਮੰਮਾ ਦਾ ਵੀ ਸਵੇਰ ਦਾ ਹੀ ਪੇਟ ਦਰਦ ਹੁੰਦਾ ਸੀ, ਫਿਰ ਹਟਿਆ ਨਹੀਂ ਤਾਂ ਮੰਮਾ ਨੇ ਫਾ- ਫਿਰ ਬਾਅਦ ਚ ਦਵਾਈ ਲਈ ਤੇ ਮੰਮਾ ਕਹਿੰਦੇ ਮੈਂ ਵੀ ਨਹੀਂ ਲੈਣੀ ਸੀ।
ਹਾਂ, ਪਰ ਮੰਮਾ ਨੇ ਮੇਰੇ ਵਾਲੀ ਦਵਾਈ ਲੈ ਲਈ ਸੀ, ਮੇਰੇ ਵਾਲੀ ਇੱਕ ਦਵਾਈ ਦੀ ਖੁਰਾਕ ਪਈ ਸੀ, ਮੰਮਾ ਨੇ ਉਹੀ ਲੈ ਲਈ ਨਾ।
ਕਿਉਂਕਿ ਗਾਇਸ, ਸੰਡੇ ਕਰਕੇ ਬਾਜ਼ਾਰ ਵੀ ਬੰਦ ਹੈ ਨਾ।
ਹੂੰ ਸੰਡੇ ਛੇਤੀ ਦੁਕਾਨਾਂ ਬੰਦ ਹੋ ਜਾਣੀਆਂ।
ਇੱਕ ਨਾ ਆਪਣੇ ਮੈਂ ਇਹ ਚੀਜ਼ ਨੋਟਿਸ ਕੀਤੀ ਆ, ਆਪ- ਆਪਣੇ ਘਰ ਵਿੱਚ ਕੋਈ ਵੀ ਬਿਮਾਰ ਉਦੋਂ ਹੁੰਦਾ ਜਦੋਂ ਸੰਡੇ ਹੁੰਦਾ।
ਹੂੰ ਸੰਡੇ ਬਿਮਾਰ ਹੋਣਾ ਹੀ ਹੋਣਾ ਹੁੰਦਾ ਤੇ ਸੰਡੇ ਨਾ ਛੇਤੀ ਦੁਕਾਨਾਂ ਬੰਦ ਹੋ ਜਾਂਦੀਆਂ।
ਮੈਂ ਇਹ ਚੀਜ਼ ਨੋਟਿਸ ਕੀਤੀ ਆ।
ਇੱਕ ਦੋ ਵਜੇ ਤੱਕ ਹੀ ਖੁੱਲਦੀਆਂ, ਉਸ ਤੋਂ ਬਾਅਦ ਬੰਦ ਹੋ ਜਾਂਦੀਆਂ। ਤੇ ਇੱਦਾਂ ਨਹੀਂ ਕਰਨੀ ਚਾਹੀਦੀ, ਖੁੱਲ੍ਹਣੀਆਂ ਚਾਹੀਦੀਆਂ ਨਾ ਅੰਮਾ।
ਆਹੋ, ਜਿਹੜੀ
ਹਾਂ,
ਮਜਬੂ
ਮੇਨ ਚੀਜ਼ ਆ ਉਹ ਖੁੱਲਣੀ ਚਾਹੀਦੀ ਆ।
ਕਈਆਂ ਨੂੰ ਜ਼ਿਆਦਾ ਐਮਰਜੈਂਸੀ ਹੁੰਦੀ ਹੈ ਨਾ, ਫਿਰ ਉਹ ਦੁਕਾਨਾਂ ਸੰਡੇ ਨੂੰ। ਵੈਸੇ ਤਾਂ ਮੇਰੇ ਹਿਸਾਬ ਨਾਲ ਸਰਕਾਰ ਨੇ ਇਹ ਰੂਲ ਚਲਾਏ ਹੋਏ ਆ, ਡਾਕਟਰ ਦੀਆਂ ਦੁਕਾਨਾਂ ਨਹੀਂ ਬੰਦ ਹੋਣੀਆਂ ਚਾਹੀਦੀਆਂ।
ਹਾਂ, ਮੈਡੀਕਲ ਨਹੀਂ ਬੰਦ ਹੋਣੇ ਚਾਹੀਦੇ, ਕਿਉਂਕਿ ਮਤਲਬ ਕਿਸੇ ਨੂੰ ਵੀ ਕੋਈ ਵੀ ਪ੍ਰੋਬਲਮ ਹੋ ਸਕਦੀ ਆ ਅਤੇ
ਹੂੰ।
ਹੂੰ।
ਛੁੱਟੀ ਕਾਰਨ ਨਹੀਂ ਹੋ ਪਾਉਂਦਾ। ਅਤੇ ਇਸ ਲਈ ਜੇ ਕੋਈ ਸਰਕਾਰ ਦਾ ਬੰਦਾ ਮੇਰੀ ਇਹ ਵੀਡੀਓ ਦੇਖ ਰਿਹਾ ਤਾਂ ਪਲੀਜ਼ ਐਤਵਾਰ ਦੀ ਛੁੱਟੀ ਰੱਦ ਕੀਤੀ ਜਾਵੇ ਮੈਡੀਕਲ ਵਾਲਿਆਂ ਦੀ, ਹਨਾ ਅੰਮਾ?
ਸਹੀ ਗੱਲ ਆ। ਹਾਂ, ਚਲੋ ਸ਼ਹਿਰ ਦੀ ਇੱਕ ਅੱਧੀ ਦੁਕਾਨ ਤਾਂ ਖੁੱਲਣੀ ਚਾਹੀਦੀ, ਜਿੱਥੇ ਜਾਓ ਉਹੀ ਬੰਦ, ਜਿੱਥੇ ਜਾਓ ਉਹੀ ਬੰਦ, ਕੋਈ ਵੀ ਨਹੀਂ ਖੋਲਦੀ।
ਹਾਂ, ਇੱਦਾਂ ਹੋਣਾ ਚਾਹੀਦਾ, ਇੱਦਾਂ ਹੋਣਾ ਚਾਹੀਦਾ, ਮਤਲਬ ਹਰੇ ਸ਼ਹਿਰ ਦੇ ਮਤਲਬ ਕਿਸੇ ਇਲਾਕੇ ਦੀ ਇੱਕ ਅੱਧੀ ਦੁਕਾਨ ਤਾਂ ਖੁੱਲ੍ਹੀ ਹੋਣੀ ਚਾਹੀਦੀ ਨਾ ਹਰੇਕ ਇਲਾਕੇ ਦੀ, ਨਹੀਂ ਤਾਂ ਬੰਦਾ ਮਜਬੂਰੀ 'ਚ ਕਿੱਥੇ ਜਾਊ।
ਹੂੰ। ਨਹੀਂ, ਵਾਰੀ ਵਾਰੀ ਬੰਦ ਕਰ ਦੇਵੇ, ਇੱਕ ਸਾਈਡ ਇੱਕ ਦਿਨ ਕਰ ਦੇਵੇ ਬੰਦ ਤੇ ਇੱਕ ਸਾਈਡ ਨੈਕਸਟ ਟਾਈਮ ਕਰ ਦੇਵੇ, ਹਨਾ, ਨੈਕਸਟ ਸੰਡੇ, ਇੱਦਾਂ ਵੀ ਹੋ ਸਕਦੀ ਹੈ।
ਹਾਂ। ਹੂੰ। ਹੂੰ। ਪਰ ਨਹੀਂ, ਸਾਰਿਆਂ ਨੇ ਇੱਕੋ ਦਿਨ ਹੀ ਬੰਦ ਕਰਨੀਆਂ ਹੈ, ਅਤੇ ਜਿਹਦੀ ਵਜ੍ਹਾ ਨਾਲ ਸਾਰਿਆਂ ਨੂੰ ਬਹੁਤ ਮੁਸ਼ਕਿਲ ਹੁੰਦੀ ਆ। ਅਤੇ ਸਾਨੂੰ ਤਾਂ ਹਮੇਸ਼ਾ ਹੁੰਦੀ ਹੁੰਦੀ, ਸੰਡੇ ਨੂੰ ਹੀ ਅਸੀਂ ਬਿਮਾਰ ਹੋਣਾ ਹੁੰਦਾ।
ਇੱਕ ਵਾਰ ਕਿੰਨੀ ਹੋਈ ਸੀਗੀ, ਉਹ ਕਿੱਸਾ ਯਾਦ ਆ?
ਹੈਂ?
ਜਦੋਂ ਮੰਮਾ ਬਿਮਾਰ ਹੋ ਗਏ ਸੀਗੇ ਰਾਤ ਨੂੰ, ਤੁਹਾਨੂੰ ਹਸਪੀਟਲ ਜਾਣਾ ਪਿਆ ਸੀ, ਤੈਨੂੰ ਤੇ ਪਾਪਾ ਨੂੰ।
ਹਾਂ। ਹੂੰ। ਹੂੰ।
ਹਾਂ, ਉਦੋਂ ਵੀ ਦਵਾਈ ਨਹੀਂ ਸੀ,
ਉਹ ਬਹੁਤ ਕਿਸ ਉਹ ਬੜਾ ਮਤਲਬ
ਦਵਾਈ ਨਹੀਂ ਸੀ ਮਿਲਦੀ ਗਾਇਸ, ਉਦੋਂ ਵੀ ਸਾਰੇ ਹੋਸਪਿਟਲ ਬੰਦ ਸੀ, ਦੁਕਾਨਾਂ ਵੀ ਬੰਦ ਸੀ
ਹੂੰ।
ਹੂੰ।
ਬਾਰਾਂ ਵਜੇ।
ਫੇਰ ਨਾ ਇੱਕ ਹਸਪੀਟਲ ਦੀ ਉਹ ਅਹ, ਕੀ ਇੱਕ ਹਸਪੀਟਲ ਦਾ ਮੈਡੀਕਲ ਹਾਲ ਖੁੱਲ੍ਹਾ ਸੀਗਾ ਸਟੋਰ, ਉੱਥੋਂ ਲਿਆਂਦੀ ਸੀਗੀ।
ਹੂੰ। ਗਾਇਸ, ਸਾਡਾ ਉਹ ਮੰਮਾ ਤਬੀਅਤ ਜ਼ਿਆਦਾ ਖਰਾਬ ਹੋ ਗਈ ਸੀ, ਮੰਮਾ ਦਵਾਈ ਖਤਮ ਹੋ ਗਈ ਜਿਹੜੀ ਮੰਮਾ ਲੈਂਦੇ ਹੁੰਦੇ ਸੀ, ਅਤੇ ਸਾਨੂੰ ਪਤਾ ਨਹੀਂ ਸੀਗਾ ਕਿ ਸੰਡੇ ਦੁਕਾਨਾਂ ਬੰਦ ਹੁੰਦੀਆਂ। ਅਤੇ ਉਦੋਂ ਫਿਰ ਸਾਨੂੰ ਮੈਨੂੰ ਤੇ ਪਾਪਾ ਨੂੰ ਰਾਤ ਨੂੰ ਦਸ ਗਿਆਰਾਂ ਵਜੇ ਜਾਣਾ ਪਿਆ ਸੀਗਾ ਹੋਸਪਿਟਲ ਐਕਟੀਵਾ 'ਤੇ।
ਹੂੰ।
ਅਤੇ ਉਹਨਾਂ ਰਸਤੇ ਵਿੱਚ ਮਕਬਰੇ ਸੀਗੇ, ਮਕਬਰਿਆਂ 'ਚ ਹਨੇਰਾ ਹਨੇਰਾ ਸੀਗਾ, ਮੈਨੂੰ ਤਾਂ ਦੇਖ ਕੇ ਡਰ ਲੱਗੀ ਜਾਵੇ। ਅਤੇ ਹੋਸਪਿਟਲ ਵੀ ਸੀਗਾ, ਸਰਕਾਰੀ ਹੋਸਪਿਟਲ, ਉੱਧਰੋਂ ਦੀ ਲੰਘਣ ਵੇਲੇ ਮੈਨੂੰ ਡਰ ਜਿਹਾ ਲੱਗੀ ਜਾਵੇ ਮੰਮਾ।
ਆਹੋ।
ਹਮ, ਉਧਰ ਸੁੰਨਾ ਸੁੰਨਾ ਬਹੁਤ ਹੈ ਨਾ।
ਹਾਂ, ਉੱਤੋਂ ਹਨੇਰਾ ਹਨੇਰਾ।
ਹਮ।
ਪਲੱਸ ਆਪਣੇ ਮੁਹੱਲੇ 'ਚ ਜ਼ਿਆਦਾ ਉਹ ਆਪਣੇ ਮੁਹੱਲੇ ਕਹੀਏ ਨਹੀਂ, ਆਪਣੇ ਸ਼ਹਿਰ 'ਚ ਜ਼ਿਆਦਾ ਭੀੜ ਵੀ ਨਹੀਂ ਹੁੰਦੀ ਨਾ ਰਾਤ ਨੂੰ।
ਚੱਲ ਹੋ ਜਾ,
ਹਾਂ, ਤੇ ਇਸ ਲਈ ਉਹਦੇ ਇਲਾਕੇ 'ਚ ਭੀੜ ਨਹੀਂ ਹੁੰਦੀ, ਇੱਧਰ ਸਾਡੇ ਵੱਲ ਰੌਣਕ ਹੁੰਦੀ ਆ।
ਮੈਂ ਕਿਹਾ ਤੂੰ ਬਲੌਗ ਬਣਾ ਬੈਠੀ, ਤੂੰ ਕਿਹੜਾ ਦੀਦੀ।
ਗਾਇਜ਼, ਮਨੀਸ਼ਾ ਨੇ ਨਾ ਪਾਪਾ ਨੂੰ ਕਿਹਾ ਕਿ ਮੈਨੂੰ ਨਾ ਇੱਕ ਨੋਟ ਦਿਓ, ਕੋਈ ਵੀ ਨੋਟ ਦਿਓ, ਦਸ ਵੀਹ ਪੰਜਾਹ ਜਿੰਨੇ ਵੀ ਮਤਲਬ। ਤੇ ਹੈ ਨਾ ਮੰਮਾ ਨੇ ਨਾ ਅ, ਮਨੀਸ਼ਾ ਨੂੰ ਇੱਕ ਨੋਟ ਕੱਢ ਕੇ ਦਿੱਤਾ ਤੇ ਪਤਾ ਨਹੀਂ ਇਹ ਕੁਛ ਕਰਦੀ ਪਈ ਆ ਨੋਟ ਦੇ ਨਾਲ, ਦੱਸ ਕੀ ਕਰਦੀ ਪਈ?
ਮੈਂ ਕੁਛ ਬਣਾਉਣੀ ਪਈ, ਜਦੋਂ ਬਣ ਗਿਆ ਉਦੋਂ ਦਿਖਾਉਂਗੀ, ਅਭੀ ਰਾਜ ਹੀ ਰਹਿਣੇ ਦੋ।
ਇੱਦਾਂ ਤਾਂ ਕੀ ਤੂੰ ਬਣਾਉਣੀ, ਕਿੱਥੇ ਦੇਖਿਆ?
ਇੰਸਟਾ ਤੇ ਗਈ ਬਣਾਉਣੀ ਵੀ, ਰੁਕ ਜਾ।
ਅੱਛਾ।
ਠੀਕ ਆ।
ਗਾਇਜ਼, ਆਪਾਂ ਦੇਖਦੇ ਆ ਕੀ ਚੰਦ ਚਾੜਦੀ, ਦੇਖਦੇ ਆ ਆਪਾਂ ਕੀ ਕਰਦੀ ਹੈ। ਗਾਇਜ਼, ਮਨੀਸ਼ਾ ਕਹਿੰਦੀ ਕਿ ਇਹਨੇ ਉਹ ਚੀਜ਼ ਬਣਾ ਲਈ ਹੈ ਜਿਹੜੀ ਜੇ ਅ, ਮਤਲਬ ਜਿਹੜੀ ਚੀਜ਼ ਇਹਨੇ ਬਣਾਉਣ ਲਈ ਨੋਟ ਲਿਆ ਸੀਗਾ। ਤੇ ਦਿਖਾ ਕੀ ਬਣਾਇਆ ਤੂੰ।
ਮੰਮਾ ਲਾਈਕ।
ਵਾਹ,
ਦਿਲ ਬਣਾਇਆ ਹੈ ਮੈਂਨੇ, ਦਿਲ।
ਕਿੱਦਾਂ ਬਣਾਇਆ?
ਅੰਮਾ ਦਿਲ ਬਣਿਆ, ਦੇਖ ਕਿੰਨਾ ਸੋਹਣਾ ਬਣਿਆ।
ਬਣਿਆ ਦਿਲ ਮੈਂ ਮੰਨਦੀ ਹਾਂ, ਪਰ ਇਹ ਚ ਇੰਨਾ ਮਤਲਬ ਛੁਪਾਉਣ ਵਾਲੀ ਕਿਹੜੀ ਗੱਲ ਸੀਗੀ?
ਕਿਉਂਕਿ ਮੈਂ ਸਿੱਖਿਆ।
ਮੰਮਾ।
ਅੰਮਾ ਸੋਹਣਾ ਬਣਿਆ ਨਾ?
ਗਾਇਸ, vlog ਪਸੰਦ ਆਇਆ ਤਾਂ vlog ਨੂੰ ਲਾਈਕ ਕਰੋ। ਨਹੀਂ ਵਧੀਆ ਬਣਿਆ ਨਾ ਹੁੰਦਾ?
ਹਾਂ, ਉਧਰ ਤਾਂ ਵਧੀਆ ਬਣਿਆ, ਪਰ ਮਤਲਬ ਜਦੋਂ ਤੂੰ ਮਤਲਬ ਉਹ ਕਰਦੀ ਸੀ ਨਾ ਕਿ ਕੁਛ।
ਤੁਸੀਂ ਮੇਰੇ ਮੈਂ ਤਾਂ ਕੁਛ ਕਰਦੀ ਪਈ, ਤੁਸੀਂ ਇਦਾਂ ਕਰਕੇ ਕੀ ਬਣਾਉਂਦੀ, ਕੀ ਬਣਾਉਂਦੀ ਵੀ। ਮੇਰੇ ਦਿਲ 'ਚ ਤਾਂ ਇਦਾਂ ਦਾ ਕੁਛ ਨਹੀਂ ਸੀਗਾ ਉਦੋਂ ਥੋੜਾ ਬਣਾਇਆ।
ਚੱਲ ਹੁਣ ਇਹਨੂੰ ਸਿੱਧਾ ਕਰ ਦੇ, ਕੱਢ ਦੇ ਇਹਦੇ ਵੱਟ।
ਗਾਇਸ, ਹੁਣ ਹੋ ਚੁੱਕੀ ਰਾਤ। ਜਿਹੜਾ ਮੈਂ ਦਿਲ ਜਿਹਾ ਬਣਾਇਆ ਸੀ ਨੋਟ ਦਾ, ਉਹ ਤਾਂ ਤੁਸੀਂ ਦੇਖ ਹੀ ਲਿਆ ਸੀਗਾ। ਤੇ ਅੱਜ vlog ਜ਼ਿਆਦਾ ਨਹੀਂ ਬਣਿਆ, ਤੁਹਾਨੂੰ ਵਜ੍ਹਾ ਵੀ ਦੱਸ ਹੀ ਦਿੱਤੀ ਸੀਗੀ। ਤੇ ਹੁਣ ਹੋ ਚੁੱਕੀ ਹੈ ਰਾਤ। ਅੱਜ ਦੇ vlog ਨੂੰ ਆਪਾਂ ਇੰਨੇ ਹੀ ਰੱਖਦੇ ਹਾਂ। ਉਮੀਦ ਕਰ ਤੁਹਾਨੂੰ vlog ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ vlog ਐਂਡ ਕਰ ਲਈ ਹੱਥ ਬਾਹਰ ਕੱਢਿਆ ਤੇ ਨਾ ਉਹ ਹੱਠ ਰਹੀ ਹੱਠ ਜਿਹੇ ਦੇ ਨਾਲ ਨਾਲ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਆਪਾਂ ਨਵੇਂ vlog 'ਚ। ਬਾਏ।